ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਸਟੂਡੈਂਟਸ ਦੇ ਲਈ ਨਵੀਂ ਅਪਡੇਟ ਆਈ ਹੈ। ਜਿਹੜੇ ਸਟੂਡੈਂਟ 12ਵੀਂ ਕਰ ਚੁੱਕੇ ਹੈ ਤੇ ਕਿਸੇ ਕਾਰਨ ਕਰਕੇ ਜਿਹੜੀ ਉਹਨਾਂ ਦੀ ਕਿਸੇ ਵੀ ਵਿਸ਼ੇ ਦੇ ਵਿੱਚੋਂ ਰੀਪੇਅਰ ਆਈ ਸੀ, ਤਾਂ ਉਹਨਾਂ ਜਿਹੜਾ 12ਵੀਂ ਦਾ ਅਤੇ 10ਵੀਂ ਦਾ ਦੋਵਾਂ ਕਲਾਸਾਂ ਦਾ ਹੀ ਜਿਹੜਾ ਉਹ ਨਤੀਜਾ ਉਹਨਾਂ ਨੇ ਅਪਲੋਡ ਕਰ ਦਿੱਤਾ ਗਿਆ। ਠੀਕ ਹੈ ਜੀ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 12ਵੀਂ ਜਮਾਤ ਦੇ ਕੰਪਾਰਟਮੈਂਟ ਪ੍ਰੀਖਿਆ ਦਾ ਨਤੀਜਾ ਘੋਸ਼ਿਤ ਕਰ ਦਿੱਤਾ ਗਿਆ। ਜਿੰਨਾ ਵਿਦਿਆਰਥੀਆਂ ਨੇ ਕੰਪਾਰਟਮੈਂਟ ਦੀ ਪ੍ਰੀਖਿਆ ਦਿੱਤੀ ਹੈ, ਉਹ ਹੇਠ ਦਿੱਤੇ ਲਿੰਕ ਤੇ ਕਲਿੱਕ ਕਰਕੇ ਆਪਣਾ ਰੋਲ ਨੰਬਰ ਰਾਹੀਂ ਨਤੀਜਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਲਿੰਕ ਤੁਹਾਨੂੰ ਦੋਨੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤੇ ਜਾਣਗੇ। ਤੁਸੀਂ ਉੱਥੇ ਜਾ ਕੇ ਉਸ ਲਿੰਕ ਤੋਂ ਜਿਹੜਾ ਹੈਗਾ ਆਪਣੇ 10ਵੀਂ ਦਾ ਅਤੇ 12ਵੀਂ ਦਾ ਦੋਵੇਂ ਕਲਾਸਾਂ ਦਾ ਹੀ ਨਤੀਜਾ ਜਿਹੜਾ ਉਹ ਕੰਪਾਰਟਮੈਂਟ ਦਾ ਚੈੱਕ ਕਰ ਸਕਦੇ ਹੋ। ਹਾਂਜੀ, ਇਹ 10ਵੀਂ ਦਾ ਹੈ ਜੀ। 10ਵੀਂ ਕੰਪਾਰਟਮੈਂਟ ਦਾ ਨਤੀਜਾ ਘੋਸ਼ਿਤ ਕਰ ਦਿੱਤਾ ਗਿਆ, 14 ਅਗਸਤ ਨੂੰ ਇਹ ਜਿਹੜਾ ਹੋ ਚੁੱਕਿਆ ਹੈ। ਪੰਜਾਬ ਸਕੂਲ ਬੋਰਡ 10ਵੀਂ ਜਮਾਤ ਦੇ ਜਿਹੜੇ ਕੰਪਾਰਟਮੈਂਟ ਦਾ ਨਤੀਜਾ ਉਹ ਘੋਸ਼ਿਤ ਕਰ ਦਿੱਤਾ ਗਿਆ। ਨਤੀਜਾ ਜਿਹੜਾ ਡਾਊਨਲੋਡ ਕਰਨ ਲਈ ਤੁਸੀਂ ਇਸ ਲਿੰਕ ਤੇ ਕਲਿੱਕ ਕਰਨਾ ਹੈ। ਇਸ ਲਿੰਕ ਤੇ ਜਿਹੜਾ ਹੈਗਾ, ਲਿੰਕ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣਾ ਰੋਲ ਨੰਬਰ ਭਰ ਕੇ ਜਿਹੜਾ ਹੈ ਆਪਣਾ ਨਤੀਜਾ ਦੇਖ ਸਕਦੇ ਹੋ। ਦੋਵੇਂ ਲਿੰਕ ਤੁਹਾਨੂੰ ਇਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਣਾ, ਠੀਕ ਹੈ, ਉੱਥੇ ਜਾ ਕੇ ਤੁਸੀਂ ਇਹ ਕਰ ਸਕਦੇ ਹੋ। ਜਿਨ੍ਹਾਂ ਦੋਸਤਾਂ ਮਿੱਤਰਾਂ ਦੀ ਕੋਈ 10ਵੀਂ ਤੇ 12ਵੀਂ ਕਲਾਸ ਦੇ ਵਿੱਚੋਂ ਰੀਪੇਅਰ ਆਈ ਹੈ ਕਿਸੇ ਵੀ ਵਿਸ਼ੇ ਦੇ ਵਿੱਚੋਂ, ਤਾਂ ਉਹਨਾਂ ਨੂੰ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ ਤਾਂ ਕਿ ਉਹ ਜਲਦੀ ਜਿਹੜੇ ਆਪਣਾ ਨਤੀਜਾ ਚੈੱਕ ਕਰ ਲੈਣ ਤੇ ਪਰਮਾਤਮਾ ਕਰੇ ਉਹ ਸਾਰੇ ਬੱਚੇ ਜਿਹੜੇ ਜਿਨ੍ਹਾਂ ਨੇ ਕੋਈ ਕੰਪਾਰਟਮੈਂਟ ਦਾ ਪੇਪਰ ਦਿੱਤਾ ਹੈ, ਪਾਸ ਹੋ ਜਾਣ। ਠੀਕ ਹੈ ਜੀ, ਸੋ ਮਿਲਦੇ ਆ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।